ਹਥਿਆਰ
ਰੂਟਸ ਦੇ Horn ਚਾਰ ਤੇ ਮੈਸੀ ਵਾਲੀ ਰੇਸ ਤਿਆਰ ਬਰ ਤਿਆਰ, ਪੇਂਟ ਹੋਇਆ ਪਿਆ ਏ।
ਹਥਿਆਰ ਵੀ ਤਿਆਰ ਹੈ।
ਹਥਿਆਰ ਚਾਬੀਆਂ ਪਾਨੇ ਐਤਕੀ ਬਾਈ ਅਸੀਂ ਘੱਟ ਨਹੀਂ ਰੱਖੇ, ਪੂਰੀਆਂ ਰੱਖੀਆਂ। ਲਓ ਜੀ ਬਾਈ, Horn ਵੀ ਲੱਗ ਗਏ ਤੇ ਰੇਸ ਵੀ ਕਰਤੀ ਫਿੱਟ ਦੋਨਾਂ ਸਾਈਡ। ਆ ਕਲੱਚ ਵਾਲੀ ਸਾਈਡ ਦਾ ਪੈਂਡਲ ਹੋ ਗਿਆ ਬਾਈ, ਜਿਹਦੇ ਪੈਰ ਰੱਖਣਾ ਪੈਂਡਲ ਦੇ ਉੱਪਰ। ਆ ਰੇਸ ਹੋ ਗਈ। ਲਓ ਜੀ ਬਾਈ, ਬਾਰ ਲਾਈਟ ਵੀ ਲਵਾਤੀ ਥੱਲੇ, ਪੱਤੀਆਂ ਬੈਲਟ ਹੋ ਕੇ ਲੱਗੀ ਬਾਈ ਇਹ ਦੋਨਾਂ ਸਾਈਡ। ਲਓ ਜੀ ਬਾਈ, ਬੰਦੇ ਹੋਰ ਵੱਧਦੇ ਜਾਂਦੇ, ਪ੍ਰਧਾਨ ਵੀ ਪਹੁੰਚ ਗਿਆ।
ਨਾ ਹਲਵੇ ਪੱਪੀ ਉਹ ਪਤਾ ਨੀ ਕਿਹਦੇ ਸੌ ਰੁਪਏ ਫਾਲਤੂ।
ਸੋਲਾਂ ਹੋ ਗਏ ਪ੍ਰਧਾਨ ਬਾਈ, ਸੋਲਾਂ ਬੰਦੇ ਹੋ ਗਏ ਜੀ, ਸੋਲਾਂ ਜਾਣੇ ਹੋ ਗਏ ਬਾਈ।
ਚਾਰ ਸੌ ਰੁਪਏ ਦੇ ਰਿਹਾ ਹੁਣ ਤੈਨੂੰ ਮੈਂ। ਹੋ ਜਾਣੇ, ਵੱਧ ਜਾਣੇ।
ਹਾਂ ਬਾਈ, ਬਣ ਜੂਗਾ ਇਹਨਾਂ ਦਾ।
ਦੋਨਾਂ ਦੇ ਹੀ।
ਕੀ ਹੋ ਗਿਆ?
ਇਹਦੀ ਵੀ ਡੇਟ ਆਫ ਬਰਥ ਗਲਤ ਹੈ, ਦੋਨਾਂ ਦੀ ਮੈਚ ਨਹੀਂ ਕਰਦੀ, ਇਹਦੀ ਵੀ ਗਲਤ ਹੈ।
ਨਹੀਂ ਤੇ ਮੇਰਾ ਤਿੰਨ ਦਿਨ ਦਾ ਫਰਕ ਪੈ ਗਿਆ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਹਾਂਜੀ ਵੀਰ, ਬਾਈ ਅੱਜ ਲੱਗਿਆ ਟਰੈਕਟਰ ਨੂੰ ਹਾਰਨ ਲਾਉਣ ਤੇ ਮੈਸੀ ਵਾਲੀ ਰੇਸ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਤੁਸੀਂ ਸਮਾਨ ਦੇਖੋ ਬਾਈ,
ਹਥਿਆਰ
ਰੂਟਸ ਦੇ Horn ਚਾਰ ਤੇ ਮੈਸੀ ਵਾਲੀ ਰੇਸ ਤਿਆਰ ਬਰ ਤਿਆਰ, ਪੇਂਟ ਹੋਇਆ ਪਿਆ ਏ।
ਹਥਿਆਰ ਵੀ ਤਿਆਰ ਹੈ।
ਹਥਿਆਰ ਚਾਬੀਆਂ ਪਾਨੇ ਐਤਕੀ ਬਾਈ ਅਸੀਂ ਘੱਟ ਨਹੀਂ ਰੱਖੇ, ਪੂਰੀਆਂ ਰੱਖੀਆਂ ਵੀ ਕਿਤੇ ਕੰਮ ਖੜ ਨਾ ਜਾਵੇ।
ਹੂੰ
ਟਰੈਕਟਰ ਧੋਤਾ ਤਾਂ ਬਾਈ, ਇਹ ਵੀ ਲਿਸ਼ਕਾ ਮਾਰਦਾ ਏ ਕਿਉਂਕਿ ਸ਼੍ਰੀ ਕਰਤਾਰਪੁਰ ਸਾਹਿਬ ਜਾਣਾ ਏ ਤੇ ਉਹਦੇ ਕਰਕੇ ਟਰੈਕਟਰ ਦੀ ਹੁਣ ਮੋਡੀਫਿਕੇਸ਼ਨ ਜਾਰੀ ਹੈ। ਹੈ ਉਹਨੇ ਨਟ ਨਟ ਲਿਆਂਦੇ ਸਪੈਸ਼ਲ ਰੋਪੜ ਤੇ, ਕਹਿੰਦੇ ਫਿਰ ਪਾਕਿਸਤਾਨ ਨੂੰ ਜਾਣਾ ਏ, ਤਿਆਰ ਤਾਂ ਕਰਨਾ ਹੀ ਪੈਣਾ ਮਹਿੰਦਰਾ ਸਿੰਘ ਹੈ।
ਨਟ ਨੁਟ ਵੀ ਐ ਲੱਗੇ ਬਾਈ। ਜਾਣਾ ਬਾਈ, ਪ੍ਰੋਸੈਸ ਹੋ ਗਿਆ ਸ਼ੁਰੂ ਸਾਡਾ।
ਤੇ ਬਾਕੀ ਪ੍ਰੋਸੈਸ ਹੁਣ ਹੋ ਗਿਆ ਸ਼ੁਰੂ। ਟਰੈਕਟਰ ਇੱਕ ਵਾਰ ਧੋਤਾ ਤਾਂ ਅਸੀਂ, ਬਾਕੀ ਜਿਹੜੇ ਮਾੜੇ ਮੋਟੇ ਕੰਮ ਆ ਉਹ ਅਸੀਂ ਕਰਾਨੇ ਆ ਇਹਦੇ, ਕਿਉਂਕਿ ਹੁਣ ਕੱਦੂ ਵਾਲਾ ਗਿਆ ਮੁੱਕ। ਬਾਕੀ ਤੁਹਾਨੂੰ ਦਿਖਾਉਂਦੇ ਵੀ ਕਿਆ ਸਿਸਟਮ ਹੈ ਸਾਰਾ, ਮਹਿਕ ਵੀ ਆ ਰਿਹਾ ਹੈ। ਬਾਕੀ ਜਿਹੜਾ ਇਹ ਸਮਾਨ ਹੈ ਆਪਾਂ ਨੇ ਲਾ ਲੈਣਾ ਬਾਈ, ਇਹ ਬਹੁਤ ਟਾਈਮ ਹੋ ਗਿਆ ਹੁਣ ਇਦਾਂ ਹੀ ਪਿਆ ਤਾਂ। ਬਾਕੀ ਇੱਕ ਪੱਤੀ ਲਵਾ ਲਿਆ ਇਹਦੇ ਹੇਠਾਂ ਅਸੀਂ, ਆ ਦੇਖੋ ਬਾਈ, ਜਿਹਦੇ ਉੱਪਰ ਹਾਰਨ ਕਾ ਸੁਣੇ ਆ, ਪੱਤੀ ਲਿਆ ਕੇ ਇਹਦੇ ਉੱਪਰ ਕਾਲੀ ਸਪਰੇਅ ਮਾਰਤੀ ਤੀ, ਨਾਲੇ ਮਿਲ ਗਈ ਦੇਖੋ ਕਿ ਨਹੀਂ, ਇਹ ਵੀ ਜ਼ਰੂਰੀ ਤੀ।
ਹੂੰ ਹਾਂ, ਨਾਲੇ ਮਿਲ ਗਈ ਐਨ। ਹੂੰ
ਬਾਕੀ ਆਹ ਬਾਈ ਓਰੀਜਨਲ ਨਟ ਲਿਆਂਦੇ ਆ ਜਿਹੜੇ ਹੋਰਨਾਂ ਦੇ ਪੱਤੀਆਂ ਨੂੰ ਪਿੱਛੇ ਕੱਸਣੇ ਆ।
ਉਦਣ ਕਿੰਨੇ ਉਦਣ ਰੀਝ ਲਾਈ ਧੌਣੇ ਨੂੰ ਹਨਾ।
ਹਾਂ, ਇਹ ਲੌਕ ਨਟ ਹੁੰਦੇ ਬਾਈ, ਕਿਉਂਕਿ ਯਾਰ ਇੱਕ ਵਾਰ ਕੱਸਦੀ ਏ ਫਿਰ ਇਹ ਬਾਰ੍ਹਵਾਂ ਖੁੱਲ੍ਹ ਕੇ ਗਿਰਦੇ ਨਹੀਂ ਹੈਗੇ।
ਹੂੰ
ਜਿਹੜਾ ਲੌਕ ਨਟ ਹੈ, ਜਿਹੜਾ ਸਿੰਪਲ ਨਟ ਹੁੰਦਾ ਬਾਈ ਉਹ ਗਿਰ ਜਾਂਦਾ ਹੈ। ਆਹ ਵੀ ਓਰੀਜਨਲ ਨਟ ਹੈ ਆਪਣੇ, ਦੇਖੀਏ ਲਾ ਕੇ ਇੱਕ ਹੋਰ ਲੈ ਗਏ ਬਾਬੇ ਦਾ ਨਾਂ।
ਹਾਂ ਹਾਂ ਐਵੇਂ ਮੁੰਡੇ ਨੇ ਟਰੈਕਟਰ ਰੀਝ ਨਾਲ ਧੋਤਾ ਵਾ ਬਾਈ।
ਹਾਂ ਹਾਂ, ਘੰਟੇ ਘੁੰਟੇ ਨਾ ਮੁੱਛ, ਟਾਈਮ ਵਾਧੂ ਲੱਗ ਗਿਆ।
ਕਿੰਨੇ ਘੰਟੇ ਲੱਗ ਗਏ?
ਜਿਹੜਾ ਕੰਮ ਕਰੀਦਾ ਬਸ ਤਸੱਲੀ ਬਖਸ਼ ਹੋਣਾ ਚਾਹੀਦਾ, ਕੱਚੇ ਕੰਮ ਨਹੀਂ ਕਰੀਦੇ।
ਹੂੰ
ਜਿਹੜਾ ਲੌਕ ਨਟ ਆ ਨਾ ਆਪਣੇ, ਇਹ ਫਿਰ ਗਿਰਦਾ ਨਹੀਂ ਹੈਗਾ। ਇਹਦਾ ਐਂ ਆ ਵੀ ਜਿੱਕਣਾ ਦੂਆ ਨਟ ਆ ਢਿੱਲਾ ਹੋ ਕੇ ਗਿਰ ਜੂਗਾ, ਇਹਨੇ ਗਿਰਨਾ ਨਹੀਂ ਹੈਗਾ
ਕਿਉਂਕਿ ਟਰੈਕਟਰ ਨੇ ਤਾਂ ਚੱਲਣਾ, ਵਾਈਬ੍ਰੇਸ਼ਨ ਤਾਂ ਕਰਨੀ ਹੈ।
ਨਾ। ਚੱਕਰ ਆ।
ਹੂੰ
ਲੈ ਭਾਈ ਚਾਬੇ ਇਹ ਵੀ ਨਵੇਂ ਹੀ ਲਿਆਂਦੇ ਪਏ, ਇਹਦਾ ਵੀ ਉਦਘਾਟਨ ਕਰ ਲਈਏ, ਦੇਖ ਲਈਏ ਕਿਹੜਾ ਲੱਗਦਾ। ਇਹ ਲਿਆਂਦੇ ਤੇ ਬਾਈ ਲੁਧਿਆਣੇ ਈਸਟਮੈਨ ਕੰਪਨੀ ਮਾ ਤੇ, ਵਧੀਆ ਚੀਜ਼ ਹੈ ਇਹ ਵੀ ਬਾਈ।
ਸਪੈਸ਼ਲ ਚਾਬੀਆਂ ਲੈਣ ਗਿਆ ਤਾਂ।
ਸਪੈਸ਼ਲ ਚਾਬੀਆਂ ਬਾਨੇ ਲੈਣ ਗਏ ਤੇ ਬਾਈ। ਇਹਨੂੰ ਲੱਗਣੀ ਕਹਿੰਦੇ ਦਸ ਨੰਬਰ ਚਾਬੀ ਨਾਲ ਕਿ ਵੱਧ ਲੱਗੂਗੀ, ਬੜੀ ਲੱਗਣੀ ਹੈ।
ਕਿੰਨੇ ਨੰਬਰ ਤੀ ਇਹ?
ਆਹ ਲਾ ਕੇ ਦੇਖਦੇ ਆ ਇਹਨੂੰ ਚੌਦਾਂ ਨੰਬਰ। ਹਾਂ ਇਹੀ ਲੱਗਣੀ ਚੌਦਾਂ ਨੰਬਰ।
ਚੌਦਾਂ ਨੰਬਰ ਹੀ ਲੱਗਣੀ ਹੈ।
ਹੁਣ ਤੂੰ ਘੁੰਮ ਕੇ ਇੱਧਰ ਆ, ਮੈਨੂੰ ਇੱਧਰ ਜਾਣ ਦੇ।
ਹਾਂ, ਨਾਟ ਕਸ ਤੂੰ।
ਵੈਸੇ ਇਹਨੂੰ ਲੱਗਣੀ ਤੇਰਾਂ ਨੰਬਰ ਆ, ਚੌਦਾਂ ਨੰਬਰ ਨਟ ਬੜਾ ਹੈ। ਤੇਰਾਂ ਨੰਬਰ ਹੈਗੀ ਦੇਖਾਂ ਚਾਬੀ, ਆਹ ਲੱਗਣੀ ਐ ਪੂਰੇ
ਬਾਰਾਂ ਤੇਰਾਂ। ਹਾਂ, ਇਹ ਲੋਟ ਆਈ ਹੈ।
ਐਨ ਫਿੱਟ। ਕਹਿੰਦੇ ਪਿੱਛੇ ਦੇ ਵੀ ਘੁੰਮਦਾ ਏ, ਪਿੱਛੇ ਚਾਬੀ ਲਾਉਣੀ ਪੈਣੀ ਹੈ ਤਾਂ ਹੀ ਹਥਿਆਰ ਅਸੀਂ ਵੱਧ ਰੱਖਿਆ ਦਾ ਲਿਆ ਕੇ।
ਦੇਖ ਤੇਰਾਂ ਨੰਬਰ ਆ, ਬਾਰਾਂ ਤੇਰਾਂ ਦੇਖ।
ਹੂੰ ਤੇਰੇ ਲੱਗਣੀ ਪਿੱਛੇ।
ਹੂੰ
ਲੈ ਹੁਣ ਜਿੰਨਾ ਮਰਜ਼ੀ ਕੱਸਦੀ ਇਹਨੂੰ ਇੱਕ ਵਾਰ। ਆਹ ਉਹਨੇ ਲੱਗਣੇ ਇੱਥੇ ਹੀ ਸੋਹਣੇ ਤੇ ਇੱਥੇ ਤਾਂ ਨਹੀਂ ਲਵਾਏ, ਮੈਂ ਕਿਹਾ ਇੱਥੇ ਟੋਚਨ ਪਾਉਣਾ ਪੈ ਜਾਣਾ।
ਨਹੀਂ ਨਹੀਂ, ਟੋਚਨ ਪਾਉਣਾ ਪੈਂਦਾ ਬਾਈ, ਉਹ ਟੋਚਨ ਨੇ ਫਿਰ ਨਾਲੇ ਪੱਟ ਲੈਣੇ ਤੇ।
ਹੂੰ ਹੁਣ ਗੱਬੇ ਵਾਲੇ ਇਹ Horn ਆਪਾਂ ਨੇ ਤਾਂ ਖੋਲ੍ਹਦੇ ਕਰਾਏ ਆ, ਜੇ ਕੱਲ੍ਹ ਨੂੰ ਟੋਚਨ ਵੀ ਪਾਉਣਾ ਪਿਆ ਆਪਾਂ ਖੋਲ੍ਹ ਸਕਦੇ ਆ ਨਾ ਨਾ ਢਿੱਲਾ ਕਰਕੇ।
ਹੂੰ ਦਸ ਮਿੰਟ ਲੱਗਣੇ ਖੋਲ੍ਹਣ ਨੂੰ।
ਚਾਬੀ ਆਪਾਂ ਨੇ ਪਿੱਛੇ ਰੱਖਣੇ ਆਪਾਂ ਨੇ। ਦੇਖ ਲਾ ਨੌਕ ਨੈਟ ਆ ਵੀ ਇੱਦਾਂ ਦਾ ਏ, ਪਿੱਛੇ ਦੇ ਹੌਲੀ ਹੌਲੀ ਚੜ੍ਹਦਾ ਏ, ਹੱਥ ਕੇ ਨਹੀਂ ਚੜ੍ਹਦਾ ਹੈਗਾ ਜਿੱਕਣਾ ਦੂਆ ਨਟ ਆਪਾਂ ਚੜ੍ਹਾ ਲੈ ਜਾਂਦੇ ਆ।
ਉਹ ਨਾਲੇ ਯਾਰ ਇੱਕ ਵਾਰ ਤਸੱਲੀ ਹੋ ਗਈ ਬੰਦੇ ਦੀ।
ਹੂੰ ਹੂੰ ਕਹਿੰਦੇ ਲੰਬੇ ਰੂਟਾਂ 'ਤੇ ਜਾਣਾ, ਲੰਬੇ ਰੂਟਾਂ ਪਰ। ਆਪਣੇ ਕਿੰਨੇ ਬੰਦੇ ਹੋ ਗਏ?
ਸਤਾਰਾਂ।
ਸਤਾਰਾਂ ਜਾਣੇ ਹੋ ਗਏ ਬਾਈ। ਅੱਜ ਉੱਥੇ ਵੀ ਲੱਗੇ ਵੇ ਤੇ ਸਾਰੇ ਜਾਣੇ ਵਿਚਾਰੇ ਆਪਣੇ ਮਹਿਕ ਮੂਹਕ ਨੇ ਸਾਰੇ ਕੰਮ ਆਪਣੇ। ਇੱਕ ਵਾਰ ਸੈਟਿੰਗ ਜੀ ਹੋ ਜਾਈਏ। ਸਾਰਿਆਂ ਨੇ ਆਪਣੇ ਪਾਸਪੋਰਟ ਜੋ ਜੋ ਡਾਕੂਮੈਂਟ ਆ ਦੇ ਦਿੱਤੇ ਇੱਕ ਵਾਰ। ਬਾਕੀ ਦੇਖਦੇ ਹੁਣ ਕਦੋਂ ਡੇਟ ਮਿਲਦੀ। ਨਹੀਂ ਤਾਂ ਮੂਹਰੇ ਸਿੱਧਾ ਖੜ ਕੇ
ਇੱਕ ਮਿੰਟ। ਹਾਂ, ਨਹੀਂ ਨਹੀਂ, ਠੀਕ ਹੈ, ਸਿੱਧਾ ਸਿੱਧਾ ਐਨ ਓਕੇ।
ਇੱਧਰ ਉੱਧਰ ਦਾ ਨਹੀਂ ਹੋਣਾ। ਹੈਂ ਐਨ ਓਕੇ ਆ।
ਹੂੰ ਕੱਸ ਦੇ ਇੱਥੇ ਹੀ।
ਹਾਂ
ਕੱਸ ਦੇ ਕੱਸ ਦੇ, ਗੈਪ ਵੀ ਐਨ ਪੂਰਾ ਪੂਰਾ ਹੈ। ਥੋੜਾ ਜਿਹਾ ਇੱਧਰ ਨੂੰ ਕਰ। ਹਾਂ ਬਸ।
ਬਾਦੀ ਰਾਜਾ ਓਕੇ ਆ।
ਇੱਕ Horn ਮੈਨੂੰ ਬੋਲਟ ਵਾਲਾ ਲੱਗਦਾ
ਦੋ Horn ਵੋਲਟ ਵਾਲੇ, ਦੋ ਨਵੇਂ।
ਇੱਕ ਆਹ ਹੈ ਹਨਾ।
ਬੋਲਟ ਦਾ ਪੁੱਛਿਆ ਸਟਾਰਟ ਨਹੀਂ ਦਾ ਹੁੰਦਾ, ਮੈਂ ਕਿਹਾ ਕੁਛ ਨਾ ਕੁਛ ਗੋਲੇ ਲਈ ਉਹਦਾ।
ਉਹ ਨਹੀਂ, Horn ਬੜੇ ਬੋਸ਼ ਦੇ, ਉਹਦੀ ਆਵਾਜ਼ ਦੇਖੀ ਕਿੰਨੀ ਹੋਣੀ ਹੈ।
ਕਿਹਦੀ?
ਕੰਪ ਸਭ ਤੋਂ ਵਧੀਆ ਕੰਪਨੀ ਹੈ ਬੋਸ਼ ਰੂਟਸ ਦੇ।
ਇਹ ਰੂਟਸ ਕੰਪਨੀ ਸਭ ਤੋਂ ਵਧੀਆ ਕੰਪਨੀ ਹੈ ਇਹ।
ਮੁੰਡਾ ਪਹੁੰਚ ਗਿਆ ਬਾਈ, ਸੌਂ ਕੇ ਆਇਆ।
ਫਿਲਮ ਦੇਖਦਾ ਤਾ punjab
ਕਿਹੜੀ?
ਹੋਰ
ਬੇਕਾਰ ਫਿਲਮ।
ਉਹ ਹੈ ਬਾਈ ਮੇਰੇ ਨਾ ਨਾ ਇਹ ਮੇਰੇ ਨੈਟਫਲਿਕਸ ਦਾ ਪੂਰਾ ਨਜ਼ਾਰਾ ਲੈ ਰਿਹਾ ਮੁੰਡਾ।
ਸੌਂ ਗਿਆ ਇਹ ਕਦੇ?
ਬੜੀ ਆਵਾ ਚੱਲਦਾ ਹੁਣ, ਆਵਾ ਚੱਲਦਾ।
ਹਾਂ ਹਾਂ ਬਾਈ, ਮੈਨੂੰ ਦੋ ਛੁੱਟੀਆਂ ਮੈਨੂੰ ਦੋ ਛੁੱਟੀਆਂ ਦੀ ਇਹਨੇ ਦੇਖਣ ਨਹੀਂ ਦਿੱਤਾ ਮੈਨੂੰ।
ਸੌ ਤੇਰਾ ਸੌ ਮੇਰਾ ਦਾ।
ਅੱਛਾ, ਪੈਸੇ ਪਾ ਲਏ, ਅੱਧ ਅੱਧ ਕਰ ਲਿਆ ਹੈ।
ਹਾਂ, ਉਹ ਮੈਂ ਕਿਹੜਾ ਚਲਾਉਂਦਾ ਯਾਰ ਹੁਣ, ਇਹਦਾ ਹੀ ਚੱਲਦਾ ਬਾਈ ਉਹ।
ਹਾਂ ਹਾਂ,
ਚੱਲ ਵਧੀਆ, ਚੱਲਣਾ ਚਾਹੀਦਾ।
ਸੋਹਣਾ ਟਾਈਮ ਪਾਸ ਹੋ ਜਾਂਦਾ।
ਹੁਣ ਤੂੰ ਐਂ ਦੇਖ, ਮੈਂ ਕਿਹਾ ਰੌਣਕ ਜੀ ਹੋ ਗਈ ਆ, ਲੱਗੇ ਤੇ ਪਤਾ ਲੱਗੂਗਾ।
ਹੂੰ।
ਹਾਂ, ਲੈ ਲਾਤਾ ਫਿਰ ਤੇ ਪੁੱਠਾ ਲਾਤਾ।
ਹਾਂ, ਕੀ ਹੋ ਗਿਆ?
ਉਹ ਹਾਂ, ਇੱਕ ਆਇਆ ਇੱਧਰ ਨੂੰ ਵੀ ਲੋਟ ਆਪਾਂ ਨੂੰ ਸੁਣਨੇ ਨੂੰ।
ਇੱਕ ਪੁੱਠਾ ਲਾ ਲਈ ਮੈਂ ਕਹਿੰਦਾ।
ਮੋਰੇ ਪਾ।
ਕਿਆ ਮੂਰੇ? ਹਾਂ, ਹੋ ਗਈ ਰੌਣਕ ਜੀ।
ਹਾਂ,
ਖੜ ਜਾ ਖੜ ਜਾ, ਹਾਲੇ ਨਟ ਬਾਬਾ
ਇਹਨੂੰ ਨਾਟਕ ਕਸਣ ਦੇ, ਫਿਰ ਸੈਟਿੰਗ ਹੋਊਗੀ।
ਸਾਫ ਹੋਏ ਸੋਹਣਾ ਲੱਗਣਾ ਯਾਰ।
ਕਿਹੜੇ ਸਾਫੇ ਐ,
ਹੈਂ,
ਸਾਫ ਹੀ ਹੈ, ਕਿਤੇ ਨਹੀਂ।
ਆਂਡੇ ਮੰਗਣ ਝਮਕਦੇ ਆ। ਹੈਂ ਦੱਸ, ਹਾਏ ਖੋਪੜੀ ਵੱਜੀ।
ਵਿੱਚ ਦੇ।
ਮੈਂ ਕਿਹਾ ਚਾਬੀ ਪੈਣੀ ਨੂੰ, ਇੱਕ ਮਿੰਟ।
ਹੂੰ, ਵਜਾ ਕੇ ਦਿਖਾਈ।
ਹਾਂ, ਵਜਾ ਕੇ ਵੱਜੂਗੇ ਵੀ ਗਏ ਹੌਲੀ ਹੌਲੀ ਗੱਲ ਤਾਂ ਹੋਰ ਪਰ ਹੈ
ਹੂੰ, ਮੂੰਹ ਨਾਲੇ ਵਜਾ ਦੇ, ਮੂੰਹ ਨਾਲ।
ਮੋਟੀ ਆ ਜਾ ਉਹਨੇ।
ਹਾਂ ਹਾਂ ਪੂਰੀ। ਓਏ
ਇੱਕ ਗੱਲ ਆ ਵੀ ਆ ਨੌਕ ਨਾਟ ਹੌਲੀ ਹੌਲੀ ਚੜਦਾ।
ਇਹਨੂੰ ਲੱਗੂਗੀ ਰਿਲੇ ਹੁਣ ਬੜੀ।
ਲਿਆਂਦੀ ਅਸੀਂ
ਲਿਆਂਦੀ
ਲੈ ਵੀ ਕਹਿੰਦੇ ਕਾਪਰ ਦੀ ਲਿਆਂਦੀ ਪਿਓਰ।
ਕੋਪਰ ਦੀ ਰਲੇ,
ਫਿਰ ਕਨੈਕਸ਼ਨ ਆਪ ਕਰੂੰਗਾ,
ਕਰ ਦੇਣੇ ਉਹਨੂੰ ਕਿਆ ਹੈ, ਟੂਲ ਚ ਪਈ ਨਾ। ਮੈਂ ਕਿਹਾ ਦਿਖਾਈ ਰਲੇ ਨੂੰ ਛੱਡਦੇ ਆ।
ਇਲੈਕਟ੍ਰੀਸ਼ੀਅਨ ਬਣੂਗਾ, ਹਟਦਾ ਨਹੀਂ ਮੁੰਡਾ।
ਬਣ ਗਿਆ ਸੀ ਇਲੈਕਟ੍ਰੀਸ਼ਨ,
ਪਰ ਅਸੀਂ ਉਹ ਲਾਈਆਂ ਆ ਲਾਈਟ ਪੱਖਾ
ਉਹ ਹਾਂ, ਲਾਈਟ ਕੱਲ ਲਾਤੀ ਯਾਰ।
ਹੋ ਗਿਆ ਟਾਈਮ।
ਪੱਖਾ ਦੇ ਪੱਖਾ ਵੀ
ਜਦ ਆਪਾਂ ਪਹਿਲਾਂ ਟਰਾਈ ਕਰੀ ਤੀ ਇਹ ਛੋਟੀ ਰਹਿ ਗਈ ਤੀ ਹਨਾ। ਮੁੰਡਾ ਪਾਸ, ਮੈਂ ਕਿਹਾ ਮੁੰਡਾ ਪਾਸ ਹੈ ਬਾਈ।
ਆਰ ਲਏ ਆ ਕਾਪਰ
ਪਾਸ ਉਹਦੇ ਫਿੱਟ ਕਰ, ਤਾਰਾਂ ਥੋੜੀ ਲੱਗੀ
ਹੈ
ਲਿਆ। ਮੈਂ ਕਾ ਚੱਕ ਕੇ ਦੇ ਦੇ
ਨਹੀਂ ਨਹੀਂ, ਫਿਟਿੰਗ 'ਚ ਪਾਸ ਹੈ।
ਫਿਟਿੰਗ ਦੇ ਬਾਅਦ। ਰੇ ਬਈ
ਰੇ ਦੇ ਮੜੀ
ਦੇਖੋ ਬਾਈ, ਦੂਰ ਤੇ ਵਧੀਆ ਲੱਗਦੇ ਆ।
ਹੂੰ,
ਇਹ ਹੈਗੀ ਮੈਸੀ ਵਾਲੀ ਰੇਸ।
ਮੈਸੀ
ਅੱਛਾ, ਐ ਦੇ ਹੋ ਜਾਣੀ ਹੈ ਉਹ ਬੱਲੇ, ਨਾ
ਹੂੰ
ਚੱਕ ਮੜੀ ਉੱਪਰ, ਚੱਕ ਉੱਪਰ ਹੋਏ,
ਕੋਈ ਚੀਜ਼ ਕਰਨੀ ਲੋੜ ਨਾ ਕੁਛ।
ਆਹ ਦੇਖ ਨਾ ਮਹਿੰਦਰਾ ਨੂੰ ਆ, ਵਧੀਆ ਫਿਟਿੰਗ ਆਉਂਦੀ ਆ ਦੇਖ।
ਹੂੰ,
ਹੇਠ ਨੂੰ ਕਰ ਮਾੜੀ,
ਇਹਦੇ ਨਾਲ ਆਏ ਪੈਰ ਵਾਲੀ ਵੀ ਕੰਮ ਕਰੂੰਗੀ ਜਿਹੜੀ ਥੱਲੇ ਉਹ ਹੈ।
ਦੋਹੇ ਕਰੂਗਾ।
ਦੋਹੇ ਕਰੂੰਗਾ, ਠੀਕ ਹੈ।
ਚੱਕ ਉੱਪਰ ਨੂੰ ਹੋਏ ਛੋਟੂ।
ਚਾਬੀ ਲਿਆ, ਤੇਰਾਂ ਚੌਦਾਂ ਨੰਬਰ ਹੋਏ। ਹਾਂ, ਓਕੇ।
ਓਕੇ ਆ ਬਾਈ, ਲੈ ਜਿੱਥੇ ਮਰਜ਼ੀ ਲੈ ਜਾ ਰੇਸ।
ਉਹਦੇ ਨਾਟਕ ਹੋ ਜਾਂਦਾ ਇੱਕ ਵਾਰ।
ਹੂੰ
ਤੇਰਾਂ ਨੰਬਰ ਲਿਆ।
ਚਾਬੀ, ਹਾਂ, ਤੇਰਾਂ ਚੌਦਾਂ ਨੰਬਰ।
ਨਟ ਵੀ ਉਹਦੇ ਓਰੀਜਨਲ ਪੈਣੇ ਆ ਨਾ?
ਹੈਂ, ਹਾਂ, ਓਰੀਜਨਲ ਏਜੰਸੀ ਵਾਲੇ ਆ ਫੜੀ ਮੜੇ।
ਓਰੀਜਨਲ ਨਟ ਪਏ ਆ ਨਾ। ਹੂੰ ਹਾਂ ਪੰਮੂ, ਹੌਰਨ ਲਾਤੇ।
ਉਹ ਇੱਥੇ ਪਈਆਂ ਥੱਲੇ ਚਾਬੀਆਂ। ਤੇਰਾਂ ਚੌਦਾਂ ਨੰਬਰ ਆਪਾਂ ਪੁੱਛੋਇਆ ਕਾਕੇ ਓਏ। ਪੰਦਰਾਂ ਨੰਬਰ ਨਹੀਂ ਲੱਗਣੀ ਮੈਨੂੰ ਲੱਗਦੀ, ਚੌਦਾਂ ਤੇਰਾਂ ਲੱਗਣੀ ਆ। ਬਾ ਲੱਗ ਗਈ ਆ ਚੌਦਾਂ ਨੰਬਰ।
ਬਾਰਾਂ ਲਿਆ ਮੈਂ।
ਹਾਂ, ਨਾ ਲੱਗ ਗਈ ਬਸ ਚੌਦਾਂ ਨੰਬਰ।
ਬਾਰਾਂ।
ਇੱਕ ਨੰਬਰ ਲਿਆ।
ਨਾ ਨਾ, ਲੱਗ ਗਈ ਬਸ, ਫਿੱਟ ਐਨ ਹੈ। ਉਰੇ ਕਸੂਤਾ ਕਸੂਤਰਾ ਜਾ ਉਹਨੇ ਨਾਟਕ ਸੁਣਿਆ ਨੂੰ
ਹੂੰ
ਪਾਨਾ ਲਿਆ ਮੈਂ।
ਪਰਨਾ ਗਿਆ ਬਸ ਇੱਕ ਵਾਰ ਕੱਸ ਦੇਣਾ, ਟੇਢਾ ਵਿੰਗ ਟੇਢਾ ਵਿੰਗਾ ਜਾਊਗਾ ਕੱਸ।
ਪਾਨਾ ਪਾਲਾ। ਕਿੰਨਾ ਨੰਬਰ ਹੈ?
ਲੋੜੇ ਨਹੀਂ ਬਸ ਚੋਪਾਨਾ ਨਹੀਂ ਪੈਣਾ ਉਰੇ, ਇਹ ਹੌਲੀ ਹੌਲੀ ਹੋਣੀ ਹੈ।
ਨਟ ਓਰੀਜਨਲ ਹੈ ਨਾ, ਹੌਲੀ ਹੌਲੀ ਚੜਦੇ ਆ।
ਉਹ ਤੇਰੇ ਨਾਲ ਦਾ ਨੀ ਢਿੱਲੇ।
ਮੇਰੇ ਕਸੇ ਵੇ ਬਾਈ ਐਨ।
ਦਰਦ ਇੱਕ ਅੱਧਾ ਢਿੱਲਾ ਹੋਵੇ।
ਇੱਕ ਢਿੱਲਾ ਤਾਂ ਮੈਂ ਖੋਲ ਕੇ ਸਿੱਟਤਾ। ਆ ਦੇਖ ਬਾਈ ਇੱਧਰ। ਉਹ ਛੁੱਟੀ ਕਦੇ ਕਰੀ ਅੱਜ?
ਹਾਂ,
ਮਾਰ ਹੈ ਜੀ।
ਲਓ ਜੀ ਬਾਈ, Horn ਵੀ ਲੱਗ ਗਏ ਤੇ ਰੇਸ ਵੀ ਕਰਤੀ ਫਿੱਟ ਦੋਨਾਂ ਸਾਈਡ। ਆ ਕਲੱਚ ਵਾਲੀ ਸਾਈਡ ਦਾ ਪੈਂਡਲ ਹੋ ਗਿਆ ਬਾਈ, ਜਿਹਦੇ ਪੈਰ ਰੱਖਣਾ ਪੈਂਡਲ ਦੇ ਉੱਪਰ। ਆ ਰੇਸ ਹੋ ਗਈ। ਆ ਵੀ ਰੇਸ ਚੱਲਦੀ ਹੈ ਬਾਈ ਹੇਠ ਵਾਲੀ ਤੇ ਉੱਪਰ ਵਾਲੀ ਵੀ ਚੱਲਦੀ ਕਰੀ ਵੀ। ਲਓ ਜੀ ਬਾਈ, ਬਾਹਰ ਲਾਈਟ ਵੀ ਲਵਾਤੀ ਥੱਲੇ, ਪੱਤੀਆਂ ਬੈਲਟ ਹੋ ਕੇ ਲੱਗੀ ਬਾਈ ਇਹ ਦੋਨਾਂ ਸਾਈਡ। ਉੱਪਰ ਸੋਹਣੀ ਨਹੀਂ ਲੱਗਦੀ, ਤਾਂ ਕਰਕੇ ਫਿਰ ਥੱਲੇ ਹੀ ਲਵਾਤੀ ਇਹ ਵੀ। ਲਓ ਜੀ ਬਾਈ, ਬੰਦੇ ਹੋਰ ਵੱਧਦੇ ਜਾਂਦੇ, ਪ੍ਰਧਾਨ ਵੀ ਪਹੁੰਚ ਗਿਆ।
ਨਾ ਹਰਦੇਵ ਜਿੰਦਰ
ਨਾ ਅੱਗੇ ਨੇ ਕਰਨਾ ਕੰਮ ਹੁਣ।
ਸੋਲਾਂ ਹੋ ਗਏ
ਪੱਪੀ। ਉਹ ਪਤਾ ਨੀ ਕਿਹਦੇ ਸੌ ਰੁਪਏ ਫਾਲਤੂ
ਹਾਂ, ਕਿਹਨੂੰ ਕਿਹਾ
ਪ੍ਰਧਾਨ ਬਾਈ, ਸੋਲਾਂ ਬੰਦੇ ਹੋ ਗਏ ਜੀ,
ਚਾਰ ਸੌ ਰੁਪਏ ਦੇ ਰਿਹਾ ਹੁਣ ਤੈਨੂੰ ਮੈਂ।
ਗੱਲ ਨਹੀਂ ਹੈ ਜੀ, ਹੋ ਜਾਣੇ, ਵੱਧ ਜਾਣੇ।
ਸੋਲਾਂ ਜਾਣੇ ਹੋ ਗਏ ਬਾਈ। ਹਾਂ,
ਹੂੰ, ਹੋਰ ਵੱਧ ਜਾਣੇ,
ਅੱਜ ਫਿਰ ਭੇਜਣਾ ਹੀ ਏ ਹੋ ਜੂ
ਵੀਹ ਬਾਈ ਜਾਣੇ ਹੋ ਜਾਣੇ,
ਆਪਣੇ ਕੋਲੇ ਫੜ
ਹੋ ਜਾਣੇ ਟਾਈਮ ਜੀ।
ਪਰਾਂ ਲੈ ਫੋਟੋ ਕਿ ਮੈਂ ਕਿਹਾ ਤਾਜੀ ਉਹ ਖਿੱਚੂਗਾ।
ਮਨਦੀਪ ਕਰਮਜੀਤ ਦੇਖਦਾ ਨਹੀਂ ਗਿਆ ਯਾਰ।
ਟਾਈਮ ਮੈਂ ਤਾਜ਼ੋ ਖਿੱਚ ਲੂੰਗਾ।
ਦੇ ਕੇ ਨਹੀਂ ਗਿਆ।
ਬਸ ਠੀਕ ਹੈ।
ਗਰਮ ਹੈ ਗਰਮ।
ਰਾਜਾ
ਬਾਕੀ ਬਾਈ ਜਿੰਨੇ ਬੰਦੇ ਆਈ ਜਾਂਦੇ ਆ ਆਪਣੇ ਡਾਕੂਮੈਂਟ ਦੇ ਕੇ ਜਾਈ ਜਾਂਦੇ ਆ।
ਠੰਡੀ ਹੋਣੇ ਨਹੀਂ ਦੇਣੀ। ਬੰਦੇ ਹੋ ਗਏ, ਮੈਂ ਕਹਿੰਦਾ ਵੀਹ ਜਣੇ ਤਾਂ ਹੋ ਗਏ।
ਹੋ ਜਾਣੇ ਹੋ ਜਾਣੇ।
ਮੈਂ ਸੌ ਰੁਪਏ ਫਾਲਤੂ ਹੁਣ ਤੇਰੇ ਕੋਲ
ਇਧਰ ਬਿੰਦਰ ਨਾਲ ਹੀ ਹਲੇ ਕੈਸ਼ੀਅਰ ਉਲਝ ਗਏ। ਹਾਂ, ਸੌ ਘੱਟ ਕੇ ਵੱਧ ਗਿਆ।
ਨਾ ਨਾ ਹੋ ਜੂ ਜਦ ਆ
ਵੱਧ ਗਿਆ ਸਾਲਾ।
ਪ੍ਰਧਾਨ, ਇੱਧਰ ਵੀ ਫੋਟੋ ਖਿਚਵਾ ਦੇ ਯਾਰ ਉਹਦੇ ਨਾਲ।
ਗਿਆ। ਹਜ਼ਾਰ ਰੁਪਏ ਚਲੋ।
ਵਿੱਕੀ ਬਾਈ ਤੈਂ ਦਿੱਤਾ ਸੌ ਰੁਪਇਆ?
ਬਹੁਤ ਧੱਕੇ ਨਾਲ ਨਾ ਮੇਰੇ ਤੇ ਸੁਣ ਲਿਓ ਕੁਛ।
ਉਹ ਨਹੀਂ ਲਿਖਿਆ ਹੋਇਆ ਵੀ ਇੱਕ ਫਾਲਤੂ ਆ ਸਾਡੇ ਕੋਲ।
ਦਿੱਤਾ ਹੀ ਆ ਮੈਂ, ਜੇ ਫਾਲਤੂ ਮੋੜ ਦੋ ਮੇਰਾ ਲਿਆ ਦੋ
ਤੇ ਵਿੱਕੀ ਦਾ ਵੀ ਸੌ ਰੁਪਇਆ ਨਿਕਲ
ਆ ਗਿਆ ਸੌ ਰੁਪਏ ਦਾ ਲਿਖਿਆ ਬਾਈ ਯਾਰ।
ਸੌ ਰੁਪਏ ਮੇਰਾ ਦਿੱਤਾ ਤਾਂ ਮੈਂ ਸੌ ਮੋੜਨਾ।
ਪ੍ਰਧਾਨ ਦਾ ਸੌ ਤੱਕ ਦੋ ਸੌ
ਦੋ ਸੌ ਦਿੱਤਾ ਯਾਰ।
ਲੈ
ਮੈਂ ਤਾਂ ਸੌ ਮੋੜ। ਜੇ ਬੈਂਕ 'ਚ ਲਾ ਕੇ ਲੱਖ ਰੁਪਏ ਰੋਜ਼ ਭਰੇ ਕਰਨੇ ਇਹਨਾਂ ਨੇ, ਹਜ਼ਾਰ ਰੁਪਏ ਚ ਉਲਝ ਗਏ।
ਹਜ਼ਾਰ ਚੁੱਲ ਗਏ,
ਹਜ਼ਾਰ ਰੁਪਏ।
ਉਹ ਤੈਨੂੰ ਗੂਗਲ ਪੇ ਵੀ ਕਰਿਆ ਵਾ ਸੌ ਰੁਪਏ ਨੇ,
ਕੰਮ ਖਰਾਬ ਹੋ।
ਹਾਂ।
ਉਹ ਵੀ ਵਾਧਾ ਹੈ।
ਹਾਂ,
ਲੈ ਦੇ ਦੇ ਫਿਰ ਉਹ
ਮਲਕੀਸੀ ਬਾਈ ਨੇ ਵੀ ਦੇ ਦਿੱਤਾ।
ਲਓ ਜੀ ਬਾਈ, ਦੋ ਬੰਦੇ ਉੱਪਰ ਪਹੁੰਚੇ ਪਏ ਆ,
ਕੋਈ ਨਹੀਂ,
ਕਰ ਦੇ ਫੋਟੋ ਦਾ ਕੋਈ।
ਜੱਗਾ ਡੀਸੀ ਬੀ ਗਿਣਵੇਂ ਦਿਨਾਂ ਚ। ਪ੍ਰਧਾਨ, ਦੋ ਬੰਦੇ ਉੱਪਰ ਗਏ ਵੇ ਵੀ ਗਿਣਵੇਂ ਦਿਨਾਂ ਚ ਪਾਸਪੋਰਟ ਬਣਾਉਣ ਵਾਲੇ
ਆਹ ਦੇਖ ਲੈ ਤਤਕਾਲ ਵਾਲੇ ਦੋ ਜਣੇ ਜੱਗਾ ਰੈਡੀ ਸੀ ਮਿੱਤਰ ਬਾਈ
ਕੌਣ?
ਇਹ
ਕੋਲ।
ਵੀ ਜੇ ਬਣ ਜਵੇ ਟਾਈਮ ਸਿਰ।
ਅੱਜ ਇਹਦਾ ਨਹੀਂ ਬਣ ਕੇ ਦੇਣ ਲੱਗੀ, ਅੱਜ ਤਾਂ ਸਾਡਾ ਤਾਂ ਪ੍ਰੋਸੈਸ ਅੱਜ ਖਤਮ ਹੋ ਜਾਣਾ।
ਚੱਲ ਦੋ ਦਿਨ ਲੇਟ ਹੋ ਜਾਓ, ਡੀਸੀ ਵੀ ਠੀਕ ਆ।
ਹਾਂ, ਇਹਨੇ ਬਣਾ ਲਵੇ ਵਧੀਆ, ਚੱਲ ਗਾਹਾਂ ਨੂੰ ਕੰਮ ਆ ਜਾਊਗਾ, ਫਾਇਦਾ ਹੀ ਹੈ।
ਨਹੀਂ ਯਾਰ।
ਇੱਕ ਵਾਰ ਆਪਣੇ ਨਾਮ ਨੂੰ ਮੈਂ ਕਿਹਾ ਇੱਕ ਵਾਰ ਚੈੱਕ ਕਰ ਲਓ, ਗਲਤ ਨਾ ਹੋਵੇ।
ਉਹ ਯਾਰ ਲਾਈ ਦੇ ਤਾਂ ਲਾਈ ਤੇ
ਪ੍ਰਧਾਨ ਵੀ ਦਸ ਸਾਲ ਦਾ ਵੀਜ਼ਾ ਲਵਾਏ ਫਿਰਦਾ ਕੈਨੇਡਾ ਦਾ, ਫਰੀ ਉਰੀ ਜਾਂਦਾ।
ਹੈਗਾ ਮੋਹਰ ਲਗਾਉਂਦਾ ਏ ਕੈਨੇਡਾ ਦੀ।
ਹਾਂ,
ਲਾਈ ਦੇਖ, ਤੈਨੂੰ ਮੈਂ ਦੱਸਦਾ।
ਕਾਹਦਾ ਲੈ ਕਰਾਂ ਦੱਸਣਾ।
ਹਾਂਜੀ ਹਾਂ, ਆ ਜਾਓ ਆ ਜਾਓ।
ਆ ਜਾਓ ਆ ਜਾਓ, ਚਾਹ ਪੀ ਲਓ, ਆ ਜਾਓ।
ਆ ਜਾਓ ਆ ਜਾਓ।
ਦਲਵੀਰ ਦੇ ਮੂਹਰੇ ਲਾ ਕਿਹਦੇ ਜਿਹਦੇ ਕਾਗਜ਼ ਭੇਜਤੇ ਗੱਗੇ ਨੇ।
ਵਧੀਆ ਭਾਈ, ਕਿਸਮਤ ਵਾਲਿਆਂ ਦੇ ਹੀ ਲੱਗਦੇ ਵੀ ਜੀ।
ਲਾ ਦੇ ਹੁਣ ਦੇਖ ਕੇ।
ਜੀ ਪ੍ਰਧਾਨ ਜੀ, ਆ ਬੰਦਾ ਨੌ ਵਜੇ ਉੱਠ ਗਿਆ, ਦੇਖ ਲਓ, ਕਰ ਲਓ ਦਰਸ਼ਨ।
ਫੋਟੋ ਖਿੱਚੀ ਆ।
ਉਹ ਕੱਦਾ ਉੱਠਿਆ ਮੈਂ।
ਉਹ ਬਹਿ ਜਾ ਤੂੰ, ਫੋਨ ਤਾਂ ਅੱਠ ਵਜੇ ਤੇ ਬਾਰਵਾਂ ਔਨ ਕਰਿਆ ਏ। ਬਾਈ ਇਹਦਾ ਉੱਠਣ ਦਾ ਟਾਈਮ ਨਹੀਂ ਹੈਗਾ, ਦੇਖ ਲੈ।
ਉਹ ਭਾਈ ਨਵੀਂ ਉਮਰ ਹੈ,
ਹਾਂ,
ਉਹ ਨਹੀਂ ਬਾਈ,
ਤੁਹਾਨੂੰ ਪਤਾ ਹੁਣ ਟੈਨਸ਼ਨ ਫਰੀ ਹੈ ਜ਼ਿੰਦਗੀ।
ਹੈਲੋ,
ਹਾਂ, ਹੌਲੀ
ਹਾਂ ਇਹ ਗੱਲ ਪੱਕੀ ਹੈ।
ਮੇਰੀ ਖਿੱਚ ਲਓ
ਹੌਲੀ ਗਾਂ ਗਾਂ ਟੈਨਸ਼ਨਾਂ ਬਣੀਆਂ, ਫਿਰ ਨੀਂਦ ਨਹੀਂ ਆਉਣੀ।
ਉਹ ਕੀ ਹੋ ਗਿਆ?
ਫੋਟੋ ਖਿੱਚਣੀ ਕਹਿੰਦਾ ਲਾਈਵ।
ਲਾਈਵ ਫੋਟੋ ਖਿੱਚ ਲਈ ਹੈ।
ਉਧਰ ਦੇ ਚਾਨਣੇ ਚ ਮੂੰਹ ਕਰੀ,
ਇੱਕ ਮਿੰਟ ਆਏ ਕਰ ਲਓ ਮਾੜਾ ਜੀ, ਇੱਧਰ ਨੂੰ ਆਏ।
ਦਾੜੀ ਜੀ ਸੈੱਟ ਕਰ ਲਾ।
ਹਾਂ ਸਤਿ ਸ੍ਰੀ ਅਕਾਲ ਜੀ
ਲੈ
ਹਾਂ,
ਰਿਸ਼ਤੇਦਾਰ ਜੀ।
ਉਹ ਪਿੱਛੇ ਬੰਦੇ ਆਏ ਨੇ,
ਲੈ ਮੈਂ ਵੀ ਦੇਖਦੀ ਵੀ ਤੇਰੀ ਚੀਜ਼।
ਖਿੱਚ ਵੀ ਲਈ।
ਉਹ ਮੈਨੂੰ ਗੱਠਾਂ ਪਈਆਂ ਮਾੜੀਆਂ ਮੋਟੀਆਂ ਕਿ ਨਹੀਂ?
ਪ੍ਰਧਾਨ ਕਿਆ ਹੈ?
ਸੋਲਾਂ ਫੁੱਟ ਟਰਾਲੇ ਚ ਲਾਉਣੀ ਆ।
ਉਹ ਵੀਜ਼ਾ ਦਸ ਸਾਲ ਹੀ ਹੈ,
ਤਿੰਨ ਸਾਲ ਦਾ ਅਮਰੀਕਾ ਦਾ ਵੀ ਲੱਗਿਆ ਹੋਇਆ।
ਅਮਰੀਕਾ ਦਾ ਵੀ ਲੱਗਿਆ ਵਾ ਤਿੰਨ ਸਾਲ ਦਾ। ਵਾਹ, ਤੇਰੇ ਪ੍ਰਧਾਨ ਦਾ ਪਤਾ ਕਿਤੇ
ਤਾਂ ਹੀ ਪਾਸਵਰਡ ਜੇ ਮੈਂ ਪਾ ਲਿਆ।
ਚੋਰੀ ਹੋ ਸਕਦਾ। ਸੌ ਰੁਪਏ ਲਿਆ
ਦੇਤਾ ਉਹਨੂੰ ਮੈਂ
ਮੈਂ ਕਿਹਨੂੰ। ਬਸ ਠੀਕ ਹੈ, ਆਪਾਂ ਲਾਈਏ ਫਿਰ ਟਰੈਕਟਰ ਦੀ ਹਾਰਨ ਹੁਣ ਵਿਹਲੇ ਹੋ ਗਏ।
ਫੋਟੋ ਫੋਟੋ ਸਾਰਾ ਕੁਝ। ਨਹੀਂ ਨਹੀਂ,
ਬਾਈ ਬਣ ਜੂਗਾ ਇਹਨਾਂ ਦਾ।
ਦੋਨਾਂ ਦੇ ਹੀ।
ਕੀ ਹੋ ਗਿਆ?
ਇਹਦੀ ਵੀ ਡੇਟ ਆਫ ਬਰਥ ਗਲਤ ਹੈ, ਦੋਨਾਂ ਦੀ ਮੈਚ ਨਹੀਂ ਕਰਦੀ, ਇਹਦੀ ਵੀ ਗਲਤ ਹੈ।
ਨਹੀਂ ਤੇ ਮੇਰੇ ਤਿੰਨ ਦਿਨ ਦਾ ਫਰਕ ਪੈ ਗਿਆ।
ਤੂੰ ਆਏਂ ਕਰ ਬਾਈ, ਆਧਾਰ ਕਾਰਡ ਮੈਂ ਸਾਲ ਦਾ ਫਰਕ ਵਾਸਤਾ। ਆਧਾਰ ਕਾਰਡ ਦੀ ਛੇਤੀ ਠੀਕ ਹੋ ਜਾਣੀ, ਪੈਨ ਕਾਰਡ ਦਾ ਟਾਈਮ ਲੱਗ ਜਾਣਾ।
ਨਹੀਂ, ਦੋਹਾਂ ਦੀ ਜਗ੍ਹਾ ਗਲਤ ਹੈ।
ਤੇ ਹੁਣ ਆਧਾਰ ਕਾਰਡ ਨੂੰ ਦਊਂਗੇ ਕੀ ਡੇਟ ਆਫ ਬਰਥ ਠੀਕ ਕਰਾਉਣ ਨੂੰ?
ਇੱਕ ਸਾਲ ਦਾ ਬਾਈ ਇਹਦਾ ਫਰਕ ਨਹੀਂ ਤੇਰਾ।
ਆਧਾਰ ਕਾਰਡ ਦੇ ਉੱਪਰ ਪੈਨ ਕਾਰਡ ਚੱਲਦਾ ਨਹੀਂ।
ਨਹੀਂ ਤੇ ਤਿੰਨ ਇਹ ਪੰਜ ਪਾਤੀ ਉੱਥੇ ਰੱਖ ਦੀ ਜਗ੍ਹਾ,
ਉਹ ਹੈਗਾ
ਉਹਦੇ ਕੋਲ ਸਰਟੀਫਿਕੇਟ ਹੈਗਾ, ਉਹਦੇ ਕੋਲ ਪੈਨ ਕਾਰਡ ਵਾਲੀ ਹੈ।
ਤਿੰਨ ਦਿਨ ਦਾ ਫਰਕ ਪਾਤਾ।
ਉਹਦੇ ਕੋਲ ਪੈਨ ਕਾਰਡ ਵਾਲੀ ਹੈ, ਆਧਾਰ ਕਾਰਡ ਵਾਲੀ ਹੈ?
ਹਾਂ, ਪੈਨ ਕਾਰਡ ਵਾਲੀ।
ਪੈਨ ਕਾਰਡ ਵਾਲੇ ਆ।
ਆਧਾਰ ਕਾਰਡ ਪਰ ਪੈਨ ਕਾਰਡ ਵਾਲੀ ਉਹ ਕਰਾ ਲਾ ਹੁਣ।
ਉਹ ਨਹੀਂ, ਆਧਾਰ ਕਾਰਡ ਵਾਲੀ ਗਲਤ ਨਹੀਂ ਹੋਣੀ।
ਪਹਿਲਾਂ ਚੈੱਕ ਕਰਾ, ਪਹਿਲਾਂ ਮੈਨੂੰ ਡਾਕੂਮੈਂਟ ਚੈੱਕ ਕਰੀ, ਫਿਰ ਤੈਨੂੰ ਮੈਂ ਰਸਤਾ ਦੱਸ ਕੇ ਭੇਜੂਗਾ ਨਾ ਵੀ ਕਿਆ ਹੋਣਾ।
ਆ ਅਸਲੀ ਹੈ ਤੇਰੀ?
ਹਾਂ, ਨਾ ਅਸਲੀ ਆਏ।
ਦੀਦੀ ਕਿਆ ਹੋ ਗਿਆ ਯਾਰ?
ਹਾਂ।
ਚੱਲ ਕੁਛ ਨਹੀਂ, ਲੋੜ ਚਲਾ ਦਿੰਦੇ ਆ।
ਤੂੰ ਸਾਲ ਘਟਾ ਲਾ ਫਿਰ।
ਚੱਲ।
ਮੈਂ ਕਿਹਾ ਛੇਤੀ ਬੁੜਾ ਹੋ ਜਾਊਗਾ, ਹੋਰ ਕਿਆ, ਤੈਨੂੰ ਪੈਨਸ਼ਨ ਇੱਕ ਸਾਲ ਪਹਿਲਾਂ ਲੱਗ ਜੂਗੀ।
ਕੋਨੇ ਕੋਨੇ ਦਾ ਜਗਦਾ ਭਰਿਆ।
ਇਹਦੀ ਤੇਰਾ ਕਿੰਨੇ ਦਿਨ ਦਾ ਫਰਕ ਹੈ?
ਇਹਦਾ ਤਿੰਨ ਮਹੀਨਿਆਂ ਦਾ।
ਤਿੰਨ ਦਿਨ ਦੀ ਆ।
ਹੋਰੇ ਸੱਪ ਨਿਕਲਿਆ ਇਹਦਾ ਕੋਬਰਾ।
ਮੈਂ ਤਾਂ ਬਾਈ ਬਹੁਤ ਕੋਸ਼ਿਸ਼ ਕਰੀ, ਮੈਂ ਤਾਂ ਆਪਣਾ ਪੁਰਾਣਾ ਲੈਪਟਾਪ ਵੀ ਚਾਲੂ ਕਰਿਆ ਇਹਨਾਂ ਦੇ ਪਿੱਛੇ, ਮੇਰਾ ਨਵਾਂ ਖਰਾਬ ਹੋ ਗਿਆ।
ਬਣੀ ਨੀ ਗੱਲ।
ਹੋਰ
ਬੜੀ ਨਹੀਂ ਗੱਲ।
ਚਾ ਕੋਈ ਨਹੀਂ, ਟਰੈਕਟਰ ਦਾ ਹਰਮੰਦਰ ਸਾਹਿਬ ਮੱਥਾ ਟਿਕਾ ਲਿਆਉਂਗੇ ਕਿ ਨਹੀਂ ਬਾਈ?
ਚਲੋ ਉਹਨੇ ਵੀ ਜੋ ਕਹਿੰਦਾ ਹੋਊਗਾ।
ਬਾਈ ਦੂਰਬੀਨ ਗੱਲ ਤਾਂ ਦੇਖ ਸਕਦੇ ਇਹ।
ਹਾਂ, ਦੂਰਬੀਨ ਦਾ ਦੇਖ ਸਕਦਾ ਨਾ, ਉਹ ਬਾਬਾ ਬਕਾਲਾ ਜੀ ਤੇ
ਹਾਂ, ਦਿਖਦਾ ਦੂਰਬੀਨ ਗੱਲ।
ਉਹ ਪਤਾ ਕਿਆ ਕਰੀ ਉੱਥੇ, ਐਂ ਕਰਦੇ,
ਨਾ ਬਾਬਾ ਬਕਾਲਾ ਹੀ ਕਹਿ ਹੋ ਗਿਆ, ਡੇਰਾ
ਹਾਂ,
ਐਂ ਕਰਦੇ।
ਬਾਬਾ ਨਾਨਕ ਤੋਂ।
ਉੱਥੇ ਰੇ ਮੈਨੂੰ ਵੀਡੀਓ ਕਾਲ ਕਰ ਲਈ ਬਾਹਰ ਮੈਂ ਦੂਰਬੀਨ
ਸੁਣੀ ਮੇਰੀ ਗੱਲ, ਉੱਥੇ ਤੇ ਪਤਾ ਕਿਆ ਹੋਣਾ, ਦੇਖ ਦੇਖਣ ਆਣਾ ਤਾਂ ਲੱਗਣਾ ਬੱਲੇ ਬੱਲੇ ਉਹ ਗੁਰਦੁਆਰਾ, ਤਾਂ ਜਦ ਤੈਂ ਦੇਖਣਾ ਉਹਦੇ ਤੈਨੂੰ
ਹਾਂ,
ਦੂਰਬੀਨ ਚ।
ਆਹੀ ਆਹ ਗੁਰਦੁਆਰਾ
ਹਾਂ, ਬਸ
ਹਾਂ,
ਤੈਂ ਤਾਂ ਬਹੁਤ
ਜਦੇ
ਫਰਕ ਹੈ।
ਛੇਤੀ ਪਹੁੰਚ ਜਾਣਾ ਉੱਥੇ।
ਬਸ ਜਦੇ ਐਂ ਕਰਦੀ ਆ, ਮੱਥਾ ਟੇਕ ਲਈ।
ਹਾਂ, ਡੇਰਾ ਮੱਥਾ ਟੇਕ ਲਈ ਤਾਂ
ਬਸ ਠੀਕ ਆ, ਜਾਓ ਫਿਰ, ਕੰਮ ਕੱਚਾ ਹੀ ਤੁਹਾਡਾ।
ਹਾਂ, ਇਹਦਾ ਤਾਂ ਔਖਾ ਕੰਮ।
ਕਰਾਉਂਦੇ ਇਹਨੂੰ ਲੋਟ।
ਬਾਈ ਇਹਦਾ ਯਾਰ ਇਹਦਾ ਪ੍ਰੂਫ ਤਾਂ ਕਰਾ ਕੇ ਰੱਖਣੇ ਚਾਹੀਦੇ ਲੋਟ।
ਮੈਂ ਲਿਆਉਂਦਾ ਕੱਢ ਕੇ ਸਾਰੇ ਡਾਕੂਮੈਂਟ ਹੁਣ।
ਤੂੰ ਵੀ ਲੈ ਕੇ ਆਈ ਹੁਣ ਸਰਟੀਫਿਕੇਟ ਕੱਢ ਕੇ ਲੈ ਕੇ ਆਈ, ਮੈਂ ਤੈਨੂੰ ਦੱਸਦਾ ਵੀ ਤੈਂ ਕਰਨਾ।
ਮੈਂ ਦਿਖਾਉਣੇ ਨਹੀਂ ਕਦੀ ਕਦੇ, ਗੌਰੇ ਨਹੀਂ ਕਦੀ ਕਦੇ।
ਪਚਾਨਵੇਂ ਆ ਆਧਾਰ ਕਾਰਡ ਪਰ ਪਚਾਨਵੇਂ ਆ।
ਉਹ ਬਿੰਦਰ ਭਾਈ, ਇਹ ਆਧਾਰ ਕਾਰਡ ਠੀਕ ਕਰੀਦਾ।
ਲਿਆ ਕੋ ਮਾਰ ਕੇ ਲਿਆ। ਮਾਰ ਕੇ ਸੁਨੀਲ ਨਾਲ ਉਰੀ ਬੈਠਾ ਕਰਾ, ਮਾਰ ਕਰ ਲਿਆ।
ਲੈ ਮਾਰ ਕਰੋਨਾ ਠੀਕ।
ਉਹ ਕਰਕੇ ਦੇਖ ਲੈ, ਹੋ ਹੀ ਜਾਂਦਾ, ਕਿਆ ਪਤਾ।
ਲੈ।
ਆਨਲਾਈਨ ਚੜਿਆ ਮੇਰਾ ਕਾਰਡ। ਜੱਗਾ ਆਇਆ ਤਾਂ ਵੀ ਘੰਟੇ 'ਚ ਬਣ ਜੂਗਾ।
ਨਾ ਬਣ ਤਾਂ ਜਾਣਾ ਤਾਂ ਹੁਣ ਭਾਈ ਗਲਤੀ ਇਹਦੀ, ਕਿਆ ਕਰ ਸਕਦੇ ਆ।
ਤੂੰ ਐਂ ਕਰ, ਮੇਰੇ ਵਾਲਾ ਲੋਟ ਪਾ ਕੇ ਜਾ।
ਇਹ ਬਾਈ ਤਾਂ ਹੀ ਕਹਿੰਦੇ ਵੀ ਇੱਕ ਵਾਰ ਡੇਟ ਪਹਿਲਾਂ ਚੈੱਕ ਕਰਨੀ ਚਾਹੀਦੀ ਹੈ।
ਸਾਰੇ ਡਾਕੂਮੈਂਟ ਕਲੀਅਰ ਕਰਕੇ ਰੱਖੋ ਆਪਣੇ ਸਾਰੇ ਹੀ।
ਹੂੰ
ਹਾਂ ਬਾਈ, ਕੋਈ ਪਤਾ ਨਹੀਂ ਕੱਲ ਲੋੜ ਪੈ ਜਾਵੇ।
ਹਾਂ,
ਹੁਣ ਪ-
ਮੈਂ ਤਾਂ ਆਪ ਸਾਰੇ ਸੈੱਟ ਕਰਾਏ ਵੇ ਆ।
ਬਹੁਤ ਬਿਪਤਾ ਖੜੀਆਂ ਹੁੰਦੀਆਂ ਬਹੁਤ, ਜਾਂ ਬੰਦੇ ਨੂੰ ਜ਼ਰੂਰਤ ਪੈਂਦੀ ਨਾ ਫਿਰ ਪਤਾ ਲੱਗਦਾ ਵੀ ਸਾਲਾ ਕਿਆ ਕਿਆ ਚੀਜ਼ਾਂ ਦੀ ਜ਼ਰੂਰਤ ਹੈ।
ਹੂੰ, ਆਪਾਂ ਮੂੰਹ ਨੂੰ ਹੂੰ
ਮੈਂ ਕਿ ਭੇਜ ਦੇਵਾਂ
ਢਿੱਲੇ ਜਿਹੇ ਹੋਏ ਬੈਠੇ ਤੇ ਆਪਣੇ ਉੱਪਰ ਹੈ ਦੋਹੇ।
ਮੈਂ ਕਿਹਾ ਚੱਲ ਮੈਂ ਤਤਕਾਲ, ਮੈਂ ਕਿਹਾ ਇਹ ਪਤਾ ਨਹੀਂ ਕਿਆ ਚੱਕਰ ਪੈ।
ਕਿਸੇ ਹੋਰ ਨੇ ਖਿੱਚੀ ਵੀ ਹੋਵੇ।
ਤਤਕਾਲ ਵਾਲਾ ਬਣ ਕਿੰਨੇ ਕਿੰਨੇ ਕਿੰਨੀ ਛੇਤੀ ਬਣ ਜਾਂਦਾ?
ਤਤਕਾਲ ਤਾਂ ਦਸ ਦਿਨ ਚ ਬਣ। ਦੇਖੋ ਮੈਂ ਭੇਜੀ ਵੀ ਹੋਣੀ ਤੈਨੂੰ, ਤਾਂ ਉਹ ਅੱਜ ਜਮ੍ਹਾਂ ਕਰਾ ਕੇ ਆ,
ਦਸ ਤੇ ਵੀ ਪਹਿਲੇ
ਮੌਸਮ ਵਧੀਆ ਬਾਈ ਅੱਜ।
ਅਗਲੇ ਦਿਨ ਤੇਰੀ ਇਨਕੁਆਰੀ ਆ ਜਾਣੀ।
ਜਾਣਾ ਜਾਂਦੇ ਹੁਣ।
ਹਾਂ।